ਐਕਸ਼ਨ। ਉਹ ਦੇਖੋ ਬਾਈ, ਕੀ ਕਰਨ ਲੱਗ ਰਹੇ ਨੇ, ਪਤਾ ਨਹੀਂ ਕੀ ਨਹੀਂ। ਮੈਨੂੰ ਐਂ ਲੱਗਦਾ ਬੰਦਾ ਫਾਹਾ ਲੈਣ ਲੱਗ ਰਿਹਾ।
ਆ ਮੇਰੇ ਮਾਰ ਦਿੰਦੇ। ਨਾ, ਨਾ, ਆ ਬੋਲਿਆ।
ਕੀ ਗੱਲ ਹੋ ਗਈ ਬਾਈ, ਕੀ ਗੱਲ ਹੋ ਗਈ?
ਕੱਢ।
ਹੈ ਬਾਈ, ਆ ਕੱਢੀ, ਕੱਢੀ ਤਾਂ ਸਿੱਧੀ ਕੱਢ।
ਓ ਲੈ।
ਓ ਮੈਨੂੰ ਮਰ ਜਾਂਦੇ ਤਾਂ।
ਕਿਉਂ ਬਾਈ, ਕਾਹਤੋਂ ਮਰਨਾ ਤੈਂ? ਹੋ।
ਕੀ ਗੱਲ ਆ?
ਬਾਈ, ਮੈਂ ਬਹੁਤ ਦੁਖੀ ਹਾਂ।
ਕਾਹਤੋਂ?
ਮੈਂ ਸਾਰਾ ਕੰਮ ਕਰਦਾ ਘਰੇ, ਫੇਰ ਵੀ ਘਰੇ ਗਾਲਾਂ ਦਿੰਦੇ ਨੇ ਬਾਈ।
ਉਹ ਬਈ, ਗਾਲਾਂ ਤਾਂ ਸਾਨੂੰ ਵੀ ਮਿਲਦੀਆਂ ਸੀਗੀਆਂ, ਗਾਲਾਂ ਹੀ ਹੁੰਦੀਆਂ ਨੇ।
ਓ ਮੈਨੂੰ ਮਰ ਜਾਂਦੇ।
ਨਾ, ਨਾ। ਮਰਨਾ ਮਰਾਣਾ ਨਹੀਂ ਬੋਲੇ ਆਦਮੀ, ਆਪਦੀ ਜ਼ਿੰਦਗੀ ਚ ਆਇਆ ਹੋਇਆ, ਬਸ ਆਪਦਾ ਮੌਜ ਕਰ।
ਮੈਂ ਤਾਂ ਇਹ ਸਾਰਾ ਕੰਮ ਕਰਦਾ, ਮੈਸਾਂ ਮੈਂ ਨਵਾਉਣਾ, ਨੀਰਾ ਮੈਂ ਲਿਆਉਣਾ,
ਮਰਨ ਦਾ ਫਿਰ, ਮਰਨ ਦਾ ਕੀ ਸ਼ੌਂਕ ਹੈ ਤੈਨੂੰ?
ਮੈਨੂੰ ਗਾਲਾਂ ਦਿੰਦੇ ਨੇ।
ਗਾਲਾਂ ਤਾਂ ਫਿਰ ਦੇਣਗੇ।
ਯਾਰ, ਜੇ ਕੋਈ ਗਾਲਾਂ ਦਿੰਦਾ, ਤੂੰ ਟਲ ਜਾ ਉਰਾਂ ਪਰਾਂ, ਕਿੱਡੀ ਗੱਲ ਹੁੰਦੀ ਐ।
ਹਾਂ।
ਉਹ ਆਹ ਕਦਮ ਨਾ ਚੱਕ ਬਾਈ ਬਣ ਕੇ।
ਆਹ ਕਦਮ ਨਾ ਚੱਕ ਮਰਨ ਵਾਲਾ, ਇਹਦਾ ਰੀਸ ਸੇੜਦੇ ਤੂੰ।
ਤੇਰੀ ਦੇਖ ਦੇਖ ਕੇ ਸੋ ਹੋਰ ਚੱਕੂ ਕਦਮ। ਜੇ ਤੂੰ ਅੱਜ ਤੂੰ ਸਹੀ ਰਹੇਗਾ, ਕੰਮ ਕਰੇਗਾ, ਕੁਛ ਨਹੀਂ ਹੁੰਦਾ ਯਾਰ, ਇਹ ਤਾਂ ਝੱਲਣੀਆਂ ਪੈਣਗੀਆਂ ਇੰਨੀਆਂ ਗੱਲਾਂ ਤਾਂ। ਹਾਂ।
ਉਹੀ ਤਾਂ ਗੱਲ ਹੈ ਬਾਈ।
ਆ ਤਾਏ ਹੋਰਾਂ ਦੇ ਵੇਲੇ ਦੇਖ ਲੈ ਤੂੰ, ਤਾਏ ਹੋਰੇ ਦੱਸੀ ਤਾਂ ਕੀ ਕਹਿੰਦੇ ਹੁੰਦੇ ਤੇ।
ਪੰਜੀ ਵੀ ਨਹੀਂ ਮਿਲਦੀ ਸਾਨੂੰ।
ਹਾਂ, ਅੱਜ
ਕੰਚ ਦੀਆਂ ਗੋਲੀਆਂ ਵੀ ਵੇਚ ਵੇਚ ਕੇ 100 ਗੋਲੀ ਦਾ 1 ਰੁਪਈਆ ਬਣਾ ਦੇ। ਕੰਚ ਦੀਆਂ ਗੋਲੀਆਂ। ਹੁਣ ਤਾਂ ਭੈਣ ਜਿਹੜੇ ਪੈਸਾ ਹੈਗਾ ਬੰਦੇ ਲਵੇ, ਹਰੇਕ ਲਵੇ। ਆਹ ਚੰਗੇ ਤਾਂ ਕੱਪੜੇ ਦੇਖੋ। ਆਹ ਪੈਂਟ ਹੈ ਚੰਗੀ ਪਾਈ ਹੋਈ। ਪਹਿਲਾਂ ਤਾਂ ਖੱਦਰ ਦੇ ਕੱਪੜੇ ਹੁੰਦੇ।
ਉਹ ਤਾਂ ਗਾਲਾਂ ਦਿੰਦੇ ਨੇ, ਗੱਲ ਤਾਂ
ਗਾਲਾਂ ਤਾਂ ਬਈ ਕਿਸੇ ਕਾਰਨ ਨੂੰ ਦਿੰਦੇ ਹੋਣੇ।
ਤਾਏ ਨੂੰ ਪੁੱਛ ਕੇ ਦੇਖ ਲੈ ਕਿੰਨੀਆਂ ਗਾਲਾਂ ਪੈਂਦੀਆਂ ਨੇ ਤਾਏ ਦੇ।
ਗਾਲਾਂ ਹੀ ਪੈਂਦੀਆਂ ਨੇ ਸਾਨੂੰ।
ਹਰ ਇੱਕ ਵਾਰੀ ਗਾਲਾਂ ਪੈਂਦੀਆਂ ਨੇ ਤਾਏ ਦੇ। ਤਾਏ ਹੋਰਾਂ ਨੇ ਕਿਉਂ ਨਹੀਂ ਕਦਮ ਚੱਕਿਆ? ਇਹਨਾਂ ਨੂੰ ਪਤਾ ਹੈ ਵੀ ਯਾਰ ਕਿੱਡੀ ਗੱਲ ਹੈ।
ਮਰਨ ਦਾ ਕਦਮ ਨਹੀਂ ਅਸੀਂ ਚੱਕਿਆ।
ਹਾਂ, ਕਦੇ ਵੀ ਬਾਈ ਮਰਨ ਦਾ ਕਦਮ ਨਾ ਚੱਕ। ਦੇਖ ਭਰਾ ਨਾ ਤੂੰ, ਤੇਰੇ ਤੋਂ ਦੇਖ ਕੇ ਮਤਲਬ ਹੋਰ ਵੀ ਲੋਕ ਐਂ ਕਰਨਗੇ, ਦੇਖ ਲੈ।
ਕਰਨਗੇ, ਗਿਆਨ ਆਊਗਾ ਹੁਣ। ਇਹਦਾ ਚੰਗਾ ਗਿਆਨ ਦੇ ਕੋਈ।
ਹਾਂ।
ਇਹ ਕੰਮ ਛੱਡ।
ਇਹ ਕੰਮ ਤੂੰ ਛੱਡ ਬਾਈ, ਤੂੰ ਆਹ ਮਾੜੇ ਕੰਮ ਨਾ ਕਰ। ਜਾਂ ਤੈਨੂੰ ਐ ਕੋਈ ਤੰਗ ਕਰਦਾ, ਪਰੇਸ਼ਾਨ ਕਰਦਾ, ਤਾਂ ਦੱਸ ਯਾਰ।
ਨਸ਼ਾ ਨਹੀਂ, ਮੈਂ ਨਹੀਂ ਕਰਦਾ, ਗੱਲ ਤਾਂ ਕਰ।
ਫੇਰ?
ਗੱਲ ਤਾਂ ਠੀਕ ਹੈ, ਜ਼ਿੰਦਗੀ ਤਾਂ ਬਾਰ-ਬਾਰ ਨਹੀਂ
ਬਾਰ-ਬਾਰ ਥੋੜੀ ਮਿਲਦੀ ਹੈ ਜ਼ਿੰਦਗੀ, ਇੱਕੇ ਜ਼ਿੰਦਗੀ ਮਿਲੀ ਹੈ ਯਾਰ।
ਇੱਕ ਮਿਲਦੀ ਹੈ।
ਮਰਨਾ ਬੰਦੇ ਨੇ ਕੋਈ।
ਘਰੇ ਕੌਣ ਕੌਣ ਹੈ ਬਾਈ ਤੇਰੇ?
ਘਰੇ ਬਈ ਮੇਰੇ ਮੰਮੀ ਹੈ, ਡੈਡੀ ਹੈ ਤੇ ਭਾਈ ਹੈ ਬਈ।
ਅੱਛਾ।
ਹਾਂ।
ਮੰਮੀ ਹੈ, ਡੈਡੀ ਹੈ, ਭਾਈ ਹੈ, ਤੇਰੇ ਤੋਂ ਛੋਟਾ ਵੱਡਾ ਹੈ?
ਛੋਟਾ ਹੈ ਬਾਈ।
ਛੋਟਾ। ਫਿਰ ਯਾਰ ਤੂੰ ਕਿਉਂ ਇਹੋ ਜਿਹੇ ਕਦਮ ਚੱਕਦਾ?
ਹਾਂ।
ਕਾਹਤੋਂ, ਕਾਹਦੇ ਪਿੱਛੇ?
ਬਈ ਯਾਰ, ਚਾਚੇ ਤਾਏ ਤੰਗ ਕਰਦੇ ਸੀ।
ਯਾਰ, ਚਾਚੇ ਤਾਏ ਤੰਗ ਕਰਦੇ ਨੇ, ਕਿੱਡੀ ਗੱਲ ਆ, ਤੂੰ ਪਰਾਂ ਪਾਸਾ ਵੱਟ ਲੈ ਯਾਰ, ਕੀ ਗੱਲ ਹੋ ਗਈ?
ਟਲ ਜਾ।
ਇਹ ਵੀ ਤੇਰਾ ਤਾਇਆ, ਇਹ ਤਾਂ ਤਾਇਆ ਕਦੇ ਬੋਲੇ ਤੈਨੂੰ? ਪੁੱਛ, ਤੇਰੇ ਵਾਸਤੇ ਦੇਖ ਲੈ ਕਿੰਨਾ ਕੁਝ ਕਰ ਰਿਹਾ, ਦੇਖ, ਬਚਾਉਣ ਲੱਗ ਰਿਹਾ।
ਇਹ ਤਾਂ ਬਈ ਬੋਲਿਆ ਨਹੀਂ ਇਹਨਾਂ ਦੇ, ਮੈਂ ਸਾਰਾ ਕੁਝ ਵਰਤਦਾ ਬਈ।
ਹਾਂ, ਫਿਰ ਯਾਰ
ਵੀ ਇਹਨਾਂ ਦਾ ਵਰਤਦਾ ਬਈ, ਸਾਰਾ ਕੁਝ ਵਰਤਦਾ ਮੈਂ।
ਫਿਰ ਤੂੰ ਇਹਨਾਂ ਨਾਲ ਰਲ ਮਿਲ ਕੇ ਕੰਮ ਕਰ ਲੈ, ਚੱਲ ਕੋਈ ਗੱਲ ਨਹੀਂ, ਉਹ ਤਾਂ ਹੁੰਦੀ ਰਹਿੰਦੇ ਨੇ ਘਰ ਚ, ਹਰ ਇੱਕ ਦੇ ਝਗੜਾ ਝਗੜਾ ਹੁੰਦੀ ਰਹਿੰਦਾ।
ਮੈਂ ਬਈ ਸਾਡੀ ਮੋਟਰ ਤੇ ਵੀ ਨਹੀਂ ਜਾਂਦਾ, ਰੌਲਾ ਰਹਿੰਦਾ। ਮੈਂ ਤਾਏ ਹੋਰਾਂ ਦੀ ਮੋਟਰ ਤੇ ਹੀ ਆਨਾ ਉਰੇ, ਜਦੋਂ ਆਣਾ ਹੁੰਦਾ ਹੈ, ਆਪਦੇ ਖੇਤ ਵੀ ਜਾਣਾ ਹੈ, ਉਰੇ ਤੋਂ ਹੀ ਸੰਦ ਸੱਪਾ ਕੱਸੀ ਉਰੇ ਤੋਂ ਹੀ ਲੈ ਕੇ ਜਾਨਾ।
ਫੇਰ?
ਇਹ ਤਾਂ ਵਿਚਾਰੇ ਬਹੁਤ ਠੀਕ ਨੇ ਖਰੇ ਯਾਰ।
ਤਾਇਆ, ਮੈਨੂੰ ਐਂ ਦੱਸ ਵੀ ਪੁਰਾਣੇ ਵੇਲੇ ਆਪਣਾ ਕੀ ਕੀ ਸਿਸਟਮ ਹੁੰਦਾ ਸੀ, ਕੀ
ਬਹੁਤ ਬਈ ਸਿਸਟਮ ਤੇ ਕਿ ਨੰਗੇ ਪੈਰਾਂ ਕਨੀ, ਜੁੱਤੀ ਕਨੀ ਨੰਗੇ ਫਿਰੀ ਜਾਂਦੇ।
ਅੱਛਾ।
ਹਾਂ।
ਆਹ ਦੇਖ ਲੈ ਹੁਣ ਤਾਏ ਵੇਲੇ, ਤੂੰ ਤਾਏ ਹੋਰਾਂ ਦੀ ਸਟੋਰੀ ਸੁਣ ਕੇ ਦੇਖ ਵੀ ਕੀ ਕੀ ਕਰਦੇ ਤੇ ਕਿਵੇਂ ਨਹੀਂ
ਜੁੱਤੀ ਵੀ ਨਹੀਂ ਜੁੜਦੀ ਸੀ।
ਨਹੀਂ ਤਾਂ ਤੁਹਾਡੇ ਕੋਲੇ ਤਾਂ ਉਦੋਂ ਜ਼ਮੀਨ ਬਹੁਤ ਸੀ ਫਿਰ।
ਐਂ ਤਾਂ ਜ਼ਮੀਨ ਹੁੰਦਾ ਵੀ ਕੁਛ ਨਹੀਂ ਸੀ।
ਅੱਛਾ।
ਹੁੰਦਾ ਵੀ ਕੁਛ ਨਹੀਂ ਸੀ ਉਦੋਂ, 20-30 ਮਣ ਦਾਣੇ ਹੁੰਦੇ।
ਅੱਛਾ, ਸਾਰੀ ਚੋਂ ਹੀ?
ਹੋਰ 100-50 ਮਣ ਬਸ, ਹੋਰ।
ਹੁਣ ਤੂੰ ਹੁਣ ਦੇਖ ਲੈ ਆਪਣੇ।
ਇੰਨੀ ਕੁ ਤਾਂ ਤਾਇਆ ਉਦੋਂ ਖਾਣ ਨੂੰ ਹੀ ਲੱਗ ਜਾਂਦੀ।
ਲੱਗਦੀ ਸੀ, ਇੰਤਜ਼ਾਮ ਨਹੀਂ ਸੀ ਕੋਈ, ਬੋਰ ਨਹੀਂ ਸੀ ਕੋਈ, ਮੋਟਰ ਨਹੀਂ ਸੀ।
ਹਾਂ ਤਾਇਆ।
ਹਰ ਇੱਕ ਬੰਦਾ ਆਪਦੇ ਘਰੇ ਟਾਈਮ ਕੱਢਦਾ ਸੀ। ਉਸ ਟਾਈਮ 'ਚ 20-30 ਮਣ ਦਾਣੇ ਨਾਲ ਉਹੀ ਖਾਣ 'ਚ ਉਹੀ ਵੇਚਣ, ਉਸ ਟਾਈਮ ਦੇ ਹਾਲਾਤ ਨੇ।
ਨਾਲੇ ਕਹਿੰਦੇ ਤਾਇਆ ਵੀ ਇੱਕੇ ਕੁੜਤੇ ਨੂੰ ਕਈ ਕਈ ਘਰ ਵਰਤੇ ਜਾਂਦੇ ਸੀ।
ਹੋਰ ਧੋ ਧੋ ਪਾਈ ਜਾਂਦੇ ਉਸੇ ਨੂੰ ਏ।
ਅੱਛਾ।
ਉਸੇ ਦੇ ਕੁੜਤੇ ਨੂੰ ਧੋ ਧੋ, ਖੱਦਰ ਹੁੰਦਾ।
ਬਹੁਤ
ਬੁਰੇ ਹਾਲੀ ਸੀ।
ਉਮਰ ਕਿੰਨੀ ਕੁ ਹੋ ਰਹੀ ਹੈ ਤਾਇਆ ਭਲਾ ਤੇਰੀ?
70 ਸਾਲ ਦੀ।
70 ਸਾਲ ਦੀ ਹੋ ਰਹੀ ਹੈ, ਅੱਛਾ।
ਹਾਂ।
ਠੀਕ ਹੈ, ਤਾਂ ਹੀ ਦੇਖ ਲੈ, ਦੇਖ ਲੈ, ਤਾਇਆ ਸਹਾਰਾ ਲੈ ਰਿਹਾ ਵਾ। ਬੈਠਾ ਦੇ ਤਾਏ ਨੂੰ, ਬਹਿ ਜਾ ਤਾਇਆ। ਬਹਿ ਕੇ ਗੱਲ ਕਰੋ, ਕੋਈ ਗੱਲ ਨਹੀਂ।
ਸੋ ਪੰਜਾਬੀਓ, ਮੇਰੀ ਤਾਂ ਆਹੀ ਅਪੀਲ ਹੈ ਕਿ ਤੁਸੀਂ ਛੋਟੀ ਛੋਟੀ ਗੱਲਾਂ ਪਿੱਛੇ ਕੋਈ ਫਾਂਸੀ ਲੈ ਜਾਂਦਾ ਹੈ, ਕੋਈ ਗੋਲੀ ਖਾ ਜਾਂਦਾ ਹੈ।
ਮਰੋ ਨਾ।
ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਦੁੱਖ ਸੁੱਖ, ਜੇ ਸੁੱਖ ਆ ਗਿਆ ਤੁਹਾਡੇ ਕੋਲੇ, ਉਹ ਵੀ ਕੋਈ ਬਹੁਤਾ ਟਾਈਮ ਨਹੀਂ ਰਹਿੰਦਾ, ਦੁੱਖ ਆਊਗਾ। ਜੇ ਦੁੱਖ ਆ ਗਿਆ, ਉਹ ਵੀ ਕੋਈ ਬਹੁਤਾ ਟਾਈਮ ਨਹੀਂ ਰਹਿੰਦਾ, ਫਿਰ ਸੁੱਖ ਆਊਗਾ। ਫਿਰ ਦੁੱਖ ਆਊਗਾ, ਫਿਰ ਸੁੱਖ ਆਊਗਾ। ਜਿਵੇਂ ਕਹਿੰਦੇ ਨਾਨੀ ਮਰ ਗਈ, ਦੋਹਤਾ ਜੰਮਿਆ, ਦਾਦੀ ਮਰ ਗਈ, ਪੋਤਾ ਜੰਮਿਆ, ਦਾਦਾ ਮਰ ਗਿਆ, ਪੋਤਾ ਜੰਮਿਆ। ਇਹ ਤਾਂ ਅੱਗੇ ਦੀ ਅੱਗੇ ਆਂਦੀ ਰਹੂਗਾ। ਜੇ ਹੁਣ ਕਹੀਏ ਵੀ ਆਪਣੇ ਮਾਂ ਬਾਪ ਸਦਾ ਰਹਿ ਜਾਣਗੇ, ਇਹਨਾਂ ਨੇ ਵੀ ਨਹੀਂ ਰਹਿਣਾ, ਇਹਨਾਂ ਨੇ ਵੀ ਚਲੇ ਜਾਣਾ। ਜੇ ਆਪਾਂ ਕਹਾਂਗੇ ਆਪਾਂ ਸਦਾ ਰਹਿ ਜਾਵਾਂਗੇ, ਆਪਾਂ ਨੇ ਵੀ ਚਲੇ ਜਾਣਾ। ਇਹ ਤਾਂ ਲੈਨ ਹੈ। ਇਹ ਤਾਂ ਪਤਾ ਕੀ ਹੈ, ਇਹ ਲੈਨ ਹੈ ਜਿਹੜੀ ਪੌੜੀ ਹੈ, ਚੜ੍ਹ ਰਹੀ ਹੈ ਉੱਪਰ, ਉੱਪਰ ਚੜ੍ਹੀ ਜਾਂਦੀ ਹੈ ਰੱਬ ਤੇ, ਤੇ ਰੱਬ ਤੇ ਆਈ ਜਾਂਦੀ ਹੈ।
ਆਈ ਜਾਂਦੀ।
ਇੱਕ ਸੈਕਿੰਡ ਦੇ ਵਿੱਚ ਬਾਈ, ਤੁਸੀਂ ਯਕੀਨ ਨਹੀਂ ਕਰਦੇ, ਪੂਰੇ ਵਰਲਡ ਦੇ ਵਿੱਚ ਮੈਂ ਤੈਨੂੰ ਐਸਟੀਮੇਟ ਦੇ ਦਿੰਦਾ ਵੀ ਘੱਟੋ ਘੱਟ 40,000 ਬੰਦਾ ਮਰਦਾ ਹੈ ਇੱਕ ਸੈਕਿੰਡ ਦੇ ਵਿੱਚ। ਕਿੰਨਾ ਹੁੰਦਾ ਹੈ? ਇੱਕ ਸੈਕਿੰਡ ਦੇ ਵਿੱਚ ਹੀ 40,000 ਜੰਮਦਾ ਹੈ, ਪਲੱਸ ਜ਼ਿਆਦੇ ਜੰਮਦੇ ਨੇ। ਮਤਲਬ ਕਈ ਕੰਟਰੀਆਂ ਤਾਂ ਬੈਨ ਵੀ ਲਾਤਾ, ਜਿਵੇਂ ਇੱਥੇ ਹੈ ਆਪਣਾ ਚੀਨ ਹੈ, ਚੀਨ ਦੇ ਵਿੱਚ ਬੈਨ ਲਾਤਾ ਵੀ ਇੱਕ ਬੱਚੇ ਤੋਂ ਵੱਧ ਜਿਹੜਾ ਕਰੂਗਾ, ਉਹਨੂੰ ਕੋਈ ਸਹੂਲਤ ਨਹੀਂ ਮਿਲਦੀ।
ਸਹੂਲਤ ਨਹੀਂ।
ਹੁਣ ਇੰਡੀਆ ਦੇ ਵਿੱਚ ਆਪਣੀ ਪਾਪੂਲੇਸ਼ਨ ਦੇਖ ਲੈ ਕਿੰਨੀ ਹੈ।
ਹੈਗੀ।
ਕੈਨੇਡਾ ਦੁਨੀਆ ਦਾ ਸਭ ਤੋਂ ਦੂਜਾ ਬੜਾ ਦੇਸ਼ ਹੈ। ਉੱਥੇ ਪਾਪੂਲੇਸ਼ਨ ਪਤਾ ਕਿੰਨੀ ਹੈ? ਜਿੰਨੀ ਕੁ ਪੰਜਾਬ ਦੀ ਹੈ।
ਪੰਜਾਬ ਦੀ।
ਕੱਲੀ ਕਿੰਨੀ ਕੁ ਹੈ ਪੰਜਾਬ ਦੀ? 3-4 ਕਰੋੜ ਹੈ।
ਤਿੰਨ ਚਾਰ।
ਤਿੰਨ ਕਹੇ, ਪਰ ਹੁਣ ਵੱਧ ਹੋ ਰਹੀ ਹੋਣੀ ਸ਼ਾਇਦ, ਆਪਾਂ ਨੇ ਐਸਟੀਮੇਟ ਲਾਇਆ। ਕੈਨੇਡਾ ਸੁੰਨਾ ਪਿਆ।
ਸੁੰਨਾ।
ਨਾਲੇ ਦੁਨੀਆ ਦਾ ਸਭ ਤੋਂ ਦੂਜਾ ਦੇਸ਼ ਹੈ ਵੱਡਾ।
ਬੰਦਿਆਂ ਕਨੀ ਉਹ ਦੇਖ ਲੈ।
ਇਹ ਤਾਂ ਗੱਲਾਂ ਨੇ ਬਾਈ, ਤੁਸੀਂ ਸੋ ਕੋਈ ਵੀ ਗੱਲਬਾਤ ਹੋ ਜੇ, ਉਹਨੂੰ ਠੰਡੇ, ਜੇ ਮੈਂ ਤੁਹਾਨੂੰ ਦੱਸਦਾ, ਤੁਹਾਡੀ ਲੜਾਈ ਹੋ ਗਈ ਚਾਚੇ ਤਾਏ ਨਾਲ, ਗੁੱਸੇ ਨਾਲ, ਤੁਸੀਂ ਕਮਰੇ 'ਚ ਬੈਠ ਕੇ ਕੁੰਡਾ ਲਾ ਲਓ, ਪਾਣੀ ਦਾ ਗਲਾਸ ਪੀ ਲਓ, ਪਾਠ ਲਾ ਲਓ, ਵਾਹਿਗੁਰੂ, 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 ਜਿੰਨੇ ਵਾਰੀ ਜਪੋਗੇ, ਓਨੀ ਤੁਹਾਡੇ 'ਚ ਰਿਲੈਕਸ ਆਊਗਾ। ਓਨੀ ਰਿਲੈਕਸ। ਮਰ ਕੇ ਕੀ ਫਾਇਦਾ ਯਾਰ ਬਾਈ ਯਾਰ, ਮਰ ਕੇ ਯਾਰ ਤੈਨੂੰ ਲੱਕੜਾਂ 'ਚ ਫੂਕ ਦੇਣਗੇ। ਤੂੰ ਕਹਿੰਦਾ ਵੀ ਲੋਕ ਕੀ ਕਹਿਣਗੇ ਕੰਮ ਕਰਨ ਤੋਂ ਪਹਿਲਾਂ, ਲੋਕ ਸਿਰਫ ਇਹੀ ਕਹਿਣਗੇ ਵੀ ਐਂ ਕਰੀਂ ਫਲਾਣਿਆ, ਇੱਕ ਬੂੰਦੀ ਦਾ ਗਲਾਸ ਭਰ ਲਿਆਈਂ, ਨਾਲੇ ਜਲੇਬੀਆਂ ਠੰਡੀਆਂ ਨੇ, ਤੱਤੀਆਂ ਨੇ। ਇਹੀ ਕਹਿਣਗੇ ਤਾਂ ਲੋਕਾਂ ਨੇ ਕੁਛ ਨਹੀਂ ਕਹਿਣਾ।
ਪੱਕੀ ਗੱਲ।
ਹਾਂ, ਲੋਕਾਂ ਕੋਲੇ ਟਾਈਮ ਵੀ ਨਹੀਂ ਹੁੰਦਾ।
ਤੁਸੀਂ ਜਿੱਦਣ ਮਰਦੇ ਹੋ ਵੀ ਤੁਹਾਡੇ ਕੋਲੇ ਆ ਜਾਣਗੇ। ਲੋਕਾਂ ਕੋਲੇ ਟਾਈਮ ਨਹੀਂ ਹੁੰਦਾ, ਅਗਲਾ ਕਹਿੰਦਾ ਯਾਰ ਬਈ ਯਾਰ ਹੈ ਹੀ ਨਹੀਂ, ਆਪਾਂ ਫੁੱਲਾਂ ਤੇ ਚੱਲਾਂਗੇ। ਫੁੱਲਾਂ ਤੇ ਵਾਲੇ ਕਹਿ ਦਿੰਦੇ ਨੇ ਆਪਾਂ ਭੋਗ ਤੇ ਚੱਲਾਂਗੇ। ਮੁੜ ਕੇ ਮਾਂ-ਬਾਪ ਇਕੱਲੇ ਰਹਿ ਜਾਂਦੇ ਨੇ, ਕੋਈ ਦੋਸਤ ਨਹੀਂ, ਕੋਈ ਮਿੱਤਰ ਨਹੀਂ। ਤੁਸੀਂ ਸੋ ਆਪਦੇ ਪਰਿਵਾਰ ਵਾਸਤੇ ਕੰਮ ਕਰੋ, ਇਹੀ ਅਪੀਲ ਹੈ। ਪਰਿਵਾਰ ਬਾਰ-ਬਾਰ ਨਹੀਂ ਮਿਲਦਾ, ਨਾਲ ਦੇ ਜੰਮੇ ਨਹੀਂ ਮਿਲਦੇ, ਮਾਂ-ਬਾਪ ਨਹੀਂ ਮਿਲਦੇ। ਸਾਰਾ ਕੁਝ ਤੁਹਾਡੇ ਕੋਲੇ ਪੈਸਾ, ਕੁਝ ਵੀ ਖਰੀਦ ਸਕਦੇ ਹੋ, ਮਾਂ-ਬਾਪ ਨਹੀਂ ਤੁਸੀਂ ਖਰੀਦ ਸਕਦੇ। ਕੱਲੀ ਮਾਂ ਹੈ ਜਿਹੜੀ ਕਹਿੰਦੀ ਹੈ ਤੁਹਾਨੂੰ ਰੋਟੀ ਖਾ ਲਈ ਕਿ ਨਹੀਂ ਖਾ ਲਈ। ਸੋ ਖਿਆਲ ਰੱਖੋ, ਜਿਵੇਂ ਤਾਏ ਹੋਰੀਂ ਨੇ, ਇਹਨਾਂ ਨੂੰ ਪੁੱਛੋ ਵੀ ਮਾਂ-ਬਾਪਾਂ ਦਾ ਕੀ ਦੁੱਖ ਹੈ ਜਿਨ੍ਹਾਂ ਕੋਲੇ ਹੈ ਨਹੀਂ ਅੱਜ ਦੇ ਟਾਈਮ 'ਚ।
ਪੱਕੀ ਗੱਲ ਹੈ।
ਨਾਲੇ ਬਥੇਰਾ ਕੁਛ ਰੱਬ ਦਾ ਦਿੱਤਾ ਹੋਇਆ, 50 ਕਿੱਲੇ ਜ਼ਮੀਨ ਦੇ ਨੇ, ਪਰ ਜਿਹੜੇ ਮਾਂ-ਬਾਪ ਨੇ ਉਹਨਾਂ ਦੀ ਕਮੀ ਨਹੀਂ ਪੂਰੀ ਹੋ ਸਕਦੀ। ਹੋ ਜੂਗੀ ਤਾਇਆ ਕਦੇ?
ਹੁੰਦੀ ਨਹੀਂ।
ਕਿੰਨਾ ਪਿਆਰ ਕਰਦੇ ਤੈਨੂੰ ਉਹ?
ਬਹੁਤ ਜ਼ਿਆਦਾ ਬਈ।
ਫੁੱਲ?
ਫੁੱਲ।
ਜਮੀ ਕੋਈ ਕਮੀ ਨਹੀਂ ਸੀ ਕਦੇ?
ਜਮੀ ਵੀ ਨਹੀਂ ਸੀ। ਕਮੀ ਕਾਸੇ ਦੀ ਵੀ ਨਹੀਂ ਸੀ।
ਹੋ ਜੂਗੀ ਕਦੇ ਉਹਨਾਂ ਦੀ ਪੂਰੀ? ਕਿੱਥੇ ਕਹਿ ਰਹੇ ਆ, ਕਿੱਥੇ ਮਾਂ, ਕਿੱਥੇ ਬਾਪ, ਕਿੱਥੇ ਉਰੇ ਤੁਸੀਂ ਖੇਤਾਂ 'ਚ, ਮੈਨੂੰ ਲੱਗਦਾ ਉਦੋਂ ਤਾਂ ਸਾਰੇ ਕੰਮ ਕਰਦੇ ਹੋਣੇ। ਫਿਰਦੇ ਹੋਣੇ ਉਰੇ ਤਾਂ, ਹੈ ਨਾ? ਉਰੇ ਤੇ ਤੈਨੂੰ ਭੁਲੇਖੇ ਪੈਂਦੇ ਹੋਣੇ ਵੀ ਦੇਖੀਂ ਵੀ ਮੰਮੀ ਉਹ ਲਾਣੇਦਾਰ ਫਿਰਦਾ ਹੈ।
ਪੈਂਦੇ ਨੇ, ਪੈਂਦੇ ਨੇ।
ਪੈਂਦੇ ਨਾ, ਇਹ ਗੱਲਾਂ ਹੈਗੀਆਂ ਨਾ।
ਪੈਂਦੇ ਨੇ।
ਭੁਲੇਖੇ ਪੈਂਦੇ ਨੇ ਬੰਦੇ ਨੂੰ ਜਦੋਂ ਬੰਦੇ ਕੋਲੋਂ ਵਗ ਜਾਂਦਾ ਹੈ।
ਵਗ ਜਾਂਦਾ।
ਜਦੋਂ ਹੁੰਦਾ ਹੈ, ਉਦੋਂ ਕਦਰ ਨਹੀਂ ਕਰਦਾ।
ਕਦਰ ਨਹੀਂ ਕਰਦਾ।
ਤੁਸੀਂ ਘੱਟੋ ਘੱਟ ਮਾਂ-ਬਾਪ ਕੋਲੇ ਪੈਸਾ ਨਹੀਂ, ਨਹੀਂ ਨਾ ਬੋਲੋ ਉਹਨਾਂ ਨਾਲ, ਉਹਨਾਂ ਨਾਲ ਕਲੇਸ਼ ਤਾਂ ਨਾ ਕਰੋ।
ਕਲੇਸ਼ ਤਾਂ ਨਾ ਕਰੋ।
ਹੁਣ ਆਪਾਂ ਘਰਾਂ ਤੋਂ ਆਏ ਆਂ, ਜੇ ਆਪਾਂ ਆਪਣੇ ਘਰਾਂ ਤੋਂ ਕਲੇਸ਼ ਕਰਕੇ ਉਰੇ ਵੀਡੀਓ ਲੱਗ ਰਹੇ ਬਣਾਉਣ, ਉਹਦਾ ਕੋਈ ਸਵਾਦ ਨਹੀਂ।
ਸਵਾਦ ਨਹੀਂ।
ਜਦੋਂ ਆਪਣੇ ਘਰੇ ਪਤਾ ਵੀ ਖੁਸ਼ੀ ਹੈ, ਵੀ ਵੀਡੀਓ ਬਣਾਉਣ ਗਏ ਨੇ, ਹਾਂ। ਆਪਣੇ ਘਰੇ ਵੀ ਖੁਸ਼ੀ ਹੈ ਵੀ ਕੋਈ ਨਹੀਂ, ਅੱਜ ਨਹੀਂ ਕੱਲ੍ਹ ਨੂੰ ਚੱਲਣਗੇ, ਚੱਲਣਗੇ ਤਾਂ ਹੈਗੇ। ਬਾਕੀ ਆਪਾਂ ਕਿਹੜਾ ਕੋਈ ਮਾੜੀ ਚੀਜ਼ ਬਣਾਉਣੀ। ਸੋ ਪੰਜਾਬੀਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡੇ ਪਿਆਰ ਸਦਕੇ ਹੀ ਹੈ। ਆਪਣਾ ਫੇਸਬੁੱਕ ਚੈਨਲ ਨਾ ਬਲੌਕ ਕਰਤਾ, ਦੁਬਈ ਵਾਲਾ ਮੋੜ, ਹੁਣ ਦੁਬਈ ਵਾਲਾ ਮੋੜ 2 ਬਣਾਤਾ। ਤੇ ਕਰੋ ਪਿਆਰ ਯਾਰ ਫੇਸਬੁੱਕ ਵਾਲੇ ਨੂੰ, ਯੂਟਿਊਬ ਤੇ ਬਾਕੀ ਇਹ ਵੀਡੀਓ ਪਾ ਦਾਂਗੇ। ਧੰਨਵਾਦ।